ਪੰਜਾਬ ਵਿੱਚ ਆਏ ਦਿਨ ਹੀ ਗੋਲੀਆਂ ਮਾਰ ਕੇ ਕਤਲ ਕਰਨ ਦੀਆਂ ਘਟਨਾਵਾਂ ਇੱਕ ਗੰਭੀਰ ਚਿੰਤਾ ਦਾ ਵਿਸ਼ਾ ਬਣਦੀਆਂ ਜਾ ਰਹੀਆਂ ਨੇ। ਅਜਿਹਾ ਹੀ ਇੱਕ ਨੌਜਵਾਨ ਦਾ ਦੋ ਬਾਈਕ ਸਵਾਰ ਹਮਲਾਵਰਾਂ ਨੇ ਗੋਲੀ ਮਾਰ ਕੇ ਬੇਰਹਿਮੀ ਨਾਲ ਕਤਲ ਕਰ ਦਿੱਤਾ। ਮਾਮਲਾ ਹੈ ਆਦਮਪੁਰ ਦਾ, ਜਿੱਥੇ ਕਿ ਸੰਤ ਬਾਬਾ ਭਾਗ ਸਿੰਘ ਯੂਨੀਵਰਸਿਟੀ ਦੇ ਨਜ਼ਦੀਕ ਪੁਰਾਣੀ ਰੰਜਿਸ਼ ਦੇ ਚੱਲਦਿਆਂ ਦੋ ਬਾਈਕ ਸਵਾਰ ਹਮਲਾਵਰਾਂ ਨੇ ਦੋ ਦੋਸਤਾਂ ਨਾਲ ਜਾ ਰਹੇ ਇੱਕ ਨੌਜਵਾਨ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ। ਮ੍ਰਿਤਕ ਨੌਜਵਾਨ ਦੀ ਪਹਿਚਾਣ ਕੇਸਰ ਧਾਮੀ ਵਾਸੀ ਸਦਰਾ ਸੋਢੀਆਂ ਵਜੋਂ ਹੋਈ ਹੈ। ਜਾਣਕਾਰੀ ਅਨੁਸਾਰ ਮ੍ਰਿਤਕ ਕੇਸਰ ਧਾਮੀ ਪਿਛਲੇ ਦਿਨੀ ਆਪਣੇ ਦੋਸਤ ਭੁਪਿੰਦਰ ਸਿੰਘ, ਜੋ ਕਿ ਪਿਆਲਾ ਪਿੰਡ ਦਾ ਰਹਿਣ ਵਾਲਾ ਹੈ, ਨੂੰ ਮਿਲਣ ਲਈ ਆਇਆ ਸੀ, ਜਿੱਥੇ ਦੋਵੇਂ ਆਪਣੇ ਤੀਸਰੇ ਦੋਸਤ ਗਗਨ ਨਾਲ ਬੁਲੇਟ ਤੇ ਕਾਲਜ ਆਏ ਸਨ। ਦੁਪਹਿਰ 3 ਵਜੇ ਦੇ ਕਰੀਬ ਉਹ ਆਪਣੀ ਬੁਲੇਟ ਤੇ ਕਾਲਜ ਤੋਂ ਨਿਕਲੇ ਤਾਂ ਡਰੋਲੀ ਕਲਾਂ ਦੇ ਰਹਿਣ ਵਾਲੇ ਜੱਸੇ ਨਾਮਕ ਵਿਅਕਤੀ ਨੇ ਆਪਣੀ ਬਾਈਕ ਨਾਲ ਤਿੰਨਾਂ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਉਹ ਹੇਠਾਂ ਡਿੱਗ ਪਏ, ਜਿਸ ਤੋਂ ਬਾਅਦ ਜੱਸੇ ਨੇ ਕੇਸਰ ਧਾਮੀ ਦੇ ਸਿਰ ਵਿੱਚ ਗੋਲੀ ਮਾਰ ਦਿੱਤੀ। ਗੋਲੀ ਦੀ ਆਵਾਜ਼ ਸੁਣ ਕੇ ਸਥਾਨਕ ਲੋਕ ਇਕੱਠੇ ਹੋ ਗਏ, ਜਿਨ੍ਹਾਂ ਨੇ ਤੁਰੰਤ ਹੀ ਪੁਲਿਸ ਨੂੰ ਸੂਚਿਤ ਕੀਤਾ। ਉਕਤ ਘਟਨਾ ਤੋਂ ਬਾਅਦ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਮ੍ਰਿਤਕ ਨੌਜਵਾਨ ਦੀ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਆਦਮਪੁਰ ਭੇਜ ਕੇ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਸ਼ੁਰੂ ਕਰ ਦਿੱਤੀ।
ਅੱਜ ਜੋ ਇਨਸੀਡੈਂਟ ਹੋਇਆ ਸਰ, ਇਹਦੇ ਬਾਰੇ ਕੀ ਦੱਸਣਾ ਚਾਹੋਗੇ ਤੁਸੀਂ?
ਜੋ ਹੁਣੇ ਇਨਫੋਰਮੇਸ਼ਨ ਮਿਲੀ ਸਾਨੂੰ, ਇੱਥੇ ਜੋ ਕੇਸਰ ਧਾਮੀ ਆ ਸਾਨੂੰ ਦਲਵੀਰ ਸਿੰਘ ਵਾਸੀ ਸਦਰਾ ਸੋਢੀਆਂ, ਇਹ ਪੈਂਦਾ ਬੁੱਲੋਵਾਲ ਥਾਣੇ ਵਿੱਚ ਆ, ਜਿਹਦਾ ਇਹਦਾ ਫਰੈਂਡ ਹੈ ਭੁਪਿੰਦਰ ਸਿੰਘ ਸਾਨੂੰ ਕੁਲਦੀਪ ਸਿੰਘ ਵਾਸੀ ਪਿਆਲੇ ਦਾ। ਇਹ ਰਾਤ ਉਹਦੇ ਕੋਲ ਪਿਆਲੇ ਉੱਥੇ ਪਿੰਡ ਆਇਆ ਸੀ, ਰਿਹਾ ਸੀਗਾ ਤੇ ਉਸ ਤੋਂ ਬਾਅਦ 12:30 ਵਜੇ ਇਹ ਯੂਨੀਵਰਸਿਟੀ ਇੱਥੇ ਪੜ੍ਹਦਾ ਮੁੰਡਾ ਜਿਹੜਾ ਭੁਪਿੰਦਰ ਸਿੰਘ ਆ, BBA first year 'ਚ ਪੜ੍ਹਦਾ ਇਹ, ਤੇ ਇਹਦੇ ਨਾਲ ਇੱਥੇ ਆਇਆ ਸੀ। ਜੋ ਇਹ ਬੁਲਟ ਮੋਟਰਸਾਈਕਲ 'ਤੇ ਆਏ ਸੀਗੇ ਇੱਥੇ ਤੇ ਕਾਲਜ ਤੋਂ ਬਾਅਦ ਅਸੀਂ 3 ਕੁ ਵਜੇ ਇਹ ਜਦੋਂ ਨਿਕਲੇ ਅੰਦਰੋਂ, ਨਾਲ ਇਹਨਾਂ ਦੇ ਇੱਕ ਹੋਰ ਲੜਕਾ ਸੀਗਾ ਅਮਨ, ਹਿਮਾਚਲ ਦਾ ਹੈ, ਉਹ ਵੀ ਸਟੂਡੈਂਟ ਹੀ ਹੈ, ਇੱਥੇ ਅੰਦਰ ਹੀ ਪੜ੍ਹਦਾ। ਇਹ ਤਿੰਨੇ ਮੋਟਰਸਾਈਕਲ 'ਤੇ ਜਦੋਂ ਆਏ ਆ ਬਾਹਰ ਤੇ ਆਉਂਦੇ ਸਾਰ ਨੇ ਮੋਟਰਸਾਈਕਲ ਦੇ ਵਿੱਚ ਮਾਰਿਆ ਤੇ ਉਹਦੇ ਵਿੱਚ ਇਹਦੇ ਜਾਣੀ ਕਿ ਜੋ ਕੇਸਰ ਦੇ ਉਹਨਾਂ ਉੱਤਰਦੇ ਸਾਰ ਹੀ ਜਿਹੜਾ ਹੈਗਾ ਜੱਸਾ ਡੋਲੀ ਕਲਾਂ, ਇਹਨੇ ਆ ਕੇ ਉਹਦੇ ਸਿਰ ਵਿੱਚ ਫੈਰ ਮਾਰਿਆ ਤੇ ਜਿਹਦੀ ਰਸਤੇ 'ਚ ਆਉਂਦੇ ਹੀ ਮੌਤ ਹੋ ਗਈ ਹੈ। ਜੋ ਭੁਪਿੰਦਰ ਸਿੰਘ ਦੇ ਦੱਸਣ ਮੁਤਾਬਕ ਇਹ ਦੱਸਿਆ ਕਿ ਜੋ 22 ਵਿੱਚ ਜੱਸੇ ਨੇ ਇਹ ਗੱਲ ਕਹੀ ਹੈ, ਇਹ ਜੱਸੇ ਨੇ ਇਹ ਗੱਲ ਕਹੀ ਹੈ ਕਿ ਤੁਸੀਂ ਮੇਰੀਆਂ 2022 ਵਿੱਚ ਮੇਰੇ ਤੇ ਮੇਰੀਆਂ ਸੱਟਾਂ ਮਾਰੀਆਂ ਸੀ, ਮੇਰੇ ਜੋ ਮੇਰੀਆਂ ਉਂਗਲਾਂ ਵੱਢੀਆਂ ਸੀਗੀਆਂ, ਇਸ ਕਰਕੇ ਤੈਨੂੰ ਮੈਂ ਮਾਰਿਆ।
ਤੇ ਸਰ, ਹੁਣ ਇਹਨਾਂ ਦੀ ਪਛਾਣ ਹੋ ਚੁੱਕੀ ਹੈ ਤਾਂ ਇਹਨੂੰ ਆਪਾਂ ਗੈਂਗ ਵਾਰ ਕਹਾਂਗੇ ਜਾਂ ਆਪਸੀ ਦੁਸ਼ਮਣੀ ਦਾ ਹੀ?
ਆਪਸੀ ਰੰਜਿਸ਼ਬਾਜੀ ਇਹਨਾਂ ਦੀ ਜੋ ਪੁਰਾਣੀ ਹੈ, ਜੋ ਪਹਿਲਾਂ ਵੀ ਇਹਨਾਂ ਲੜਾਈ ਝਗੜਾ ਹੋਇਆ ਸੀ, ਇਸ ਕਰਕੇ।
ਅਗਾਂਹ ਹੁਣ ਕੀ ਕਾਰਵਾਈ
ਅਗਾਂਹ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ, ਅਸੀਂ ਕਰ ਰਹੇ ਹਾਂ ਇਨਵੈਸਟੀਗੇਸ਼ਨ, ਪਰਚਾ ਰਜਿਸਟਰ ਕਰਕੇ ਜੋ ਫਰਦਰ ਅਸੀਂ ਉਹਨਾਂ ਦੀ ਦੋਸ਼ੀਆਂ ਜਲਦ ਜਲਦੀ ਗ੍ਰਿਫਤਾਰ ਕਰਕੇ ਤੇ ਕਾਰਵਾਈ ਕਰਾਂਗੇ।
ਜਿੱਦਾਂ ਅੱਜ ਲੱਗ ਰਿਹਾ ਜੀ, ਇੰਨੀ ਸਿਕਿਉਰਿਟੀ ਸੀਗੀ, ਮਤਲਬ ਇੰਨੀ ਲੱਗੀ ਹੋਈ ਸੀ ਚੱਪੇ ਚੱਪੇ ਤੇ, ਉਹਦੇ ਵਿੱਚ ਵੀ ਇਦਾਂ ਦਾ ਜਿਹੜਾ ਹਾਦਸਾ ਹੋ ਜਾਣਾ, ਇਹਦੇ ਬਾਰੇ ਕੀ ਕਹਿਣਾ ਜੀ?
ਨਹੀਂ, ਸਿਕਿਉਰਿਟੀ ਤਾਂ ਚਲੋ ਹੋ ਗਈ, ਚਲ ਗਈ ਸੀਗੀ ਜਦੋਂ ਤੁਹਾਨੂੰ ਪਤਾ ਵੀ 12, 11:30 ਵਜੇ ਉਹਨਾਂ ਰਾਸ਼ਟਰਪਤੀ ਜੀ ਦਾ ਕੈਂਸਲ ਹੋ ਗਿਆ ਸੀ, ਉਸ ਤੋਂ ਬਾਅਦ ਸਿਕਿਉਰਿਟੀ ਤਾਂ ਸੀਗੀ ਨਹੀਂ ਕੋਈ ਵੀ ਇੱਥੇ ਸ਼ਹਿਰ।
ਇਹ ਪਹਿਲਾਂ ਸਟੂਡੈਂਟ ਸੀ ਜੀ ਯੂਨੀਵਰਸਿਟੀ ਦਾ?
ਇਹ ਪਹਿਲਾ ਸਟੂਡੈਂਟ ਰਿਹਾ 2022 ਚ ਦੱਸਦੇ ਪਹਿਲਾਂ, ਉਹ ਤੋਂ 2022 21।
ਕਿਹੜੇ ਸੰਨ 'ਚ ਪੜ੍ਹਿਆ ਜੀ?
2 ਸਾਲ ਪਹਿਲਾਂ ਤੋਂ 2 ਸਾਲ।
ਉਹ ਇਹ ਭੁਪਿੰਦਰ ਦਾ ਹੀ ਫਰੈਂਡ ਸੀਗਾ ਇਹ। ਭੁਪਿੰਦਰ ਫਿਰ ਬਾਹਰ ਚਲ ਗਿਆ ਸੀ। ਭੁਪਿੰਦਰ ਤੋਂ ਬਾਹਰ ਆ ਕੇ ਬਾਹਰ ਜਦੋਂ ਆਇਆ ਤੇ ਕੱਲ੍ਹ ਹੀ ਮਿਲਿਆ ਸੀ।